ਇਸ ਵੇਲੇ Live Punjabi Tv ਦੇ ਨਾਲ ਤੁਸੀਂ ਜੁੜ ਚੁੱਕੇ ਹੋ ਤੇ ਗੱਲ ਕਰਾਂਗੇ ਹੁਣ ਅਸੀਂ ਕਪੂਰਥਲਾ ਦੇ ਇੱਕ ਗੁਰੂ ਘਰ ਦੀ, ਜਿੱਥੇ ਕਿ ਜੰਗ ਦਾ ਮਾਹੌਲ ਬਣ ਗਿਆ ਔਰ ਉੱਥੇ ਕਿਰਪਾਨਾਂ ਨਿਕਲ ਗਈਆਂ, ਲੋਕਾਂ ਦੇ ਉੱਪਰ ਤਾਬੜਤੋੜ ਕਿਰਪਾਨਾਂ ਚੱਲੀਆਂ ਨੇ। ਇਸ ਹਮਲੇ ਦੇ ਵਿੱਚ ਚਾਰ ਲੋਕ ਦੋ ਗੁੱਟਾਂ ਦੇ ਜ਼ਖਮੀ ਹੋ ਗਏ ਨੇ ਔਰ ਉਹਨਾਂ ਜ਼ਖਮੀਆਂ ਦੇ ਵਿੱਚੋਂ ਇੱਕ ਦੀ ਹਾਲਤ ਗੰਭੀਰ ਵੀ ਦੱਸੀ ਜਾ ਰਹੀ ਹੈ। ਜੀ ਹਾਂ, ਅਸੀਂ ਗੱਲ ਕਰ ਰਹੇ ਹਾਂ ਕਪੂਰਥਲਾ ਸ਼ਹਿਰ ਦੇ ਗੁਰਦੁਆਰਾ ਸਾਹਿਬ ਬਾਵਿਆਂ ਦੀ, ਜਿੱਥੇ ਕਿ ਗੁਰਦੁਆਰੇ ਦੇ ਕਬਜ਼ੇ ਨੂੰ ਲੈ ਕੇ ਦੋ ਧਿਰਾਂ ਆਮੋ ਸਾਹਮਣੇ ਹੋ ਗਈਆਂ ਔਰ ਨਿਹੰਗ ਸਿੰਘਾਂ ਦੇ ਇਸ ਦੋ ਧਿਰਾਂ ਦੇ ਵਿਚਾਲੇ ਖੂਬ ਕਿਰਪਾਨਬਾਜ਼ੀ ਹੋਈ ਹੈ, ਤਲਵਾਰਬਾਜ਼ੀ ਹੋਈ ਹੈ ਔਰ ਇਸ ਹਮਲੇ ਦੇ ਵਿੱਚ ਚਾਰ ਲੋਕ ਜ਼ਖਮੀ ਹੋ ਗਏ ਨੇ, ਜਿਸ ਨੂੰ ਇੱਕ ਦੀ ਹਾਲਤ ਗੰਭੀਰ ਦੇਖਦਿਆਂ ਹੋਇਆਂ ਉਸ ਨੂੰ ਅੰਮ੍ਰਿਤਸਰ ਰੈਫਰ ਵੀ ਕਰ ਦਿੱਤਾ ਗਿਆ। ਮਾਮਲਾ ਪੁਰਾਣਾ ਦੱਸਿਆ ਜਾ ਰਿਹਾ ਹੈ, ਅਦਾਲਤ ਦੇ ਵਿੱਚ ਵੀ ਇਸ ਨੂੰ ਲੈ ਕੇ ਕੇਸ ਚੱਲ ਰਹੇ ਨੇ ਤੇ ਇਸ ਮਾਮਲੇ ਦੇ ਵਿੱਚ ਬਹੁਤ ਵੱਡੇ ਪੱਧਰ ਤੇ ਦਹਿਸ਼ਤ ਦਾ ਮਾਹੌਲ ਬਣ ਗਿਆ ਜਦੋਂ ਦੋਵੇਂ ਧਿਰਾਂ ਆਮੋ ਸਾਹਮਣੇ ਹੋਈਆਂ, ਕਿਰਪਾਨਬਾਜ਼ੀ ਹੋਈ ਹੈ, ਉੱਥੇ ਤਲਵਾਰਬਾਜ਼ੀ ਹੋਈ ਹੈ, ਕਿਰਪਾਨਾਂ ਚੱਲੀਆਂ ਨੇ, ਦੋਨਾਂ ਗੁੱਟ ਆਮੋ ਸਾਹਮਣੇ ਹੋ ਗਏ ਨੇ। ਗੁਰਦੁਆਰੇ ਦੇ ਕਬਜ਼ੇ ਦੀ ਗੱਲ ਦੱਸੀ ਜਾ ਰਹੀ ਹੈ ਔਰ ਇਸ ਮਾਮਲੇ ਦੇ ਵਿੱਚ ਸਾਰੀਆਂ ਧਿਰਾਂ ਜਿਹੜੀਆਂ ਉਹ ਆਪੋ ਆਪਣਾ ਪੱਖ ਦੱਸਦੀਆਂ ਹੋਈਆਂ ਨਜ਼ਰ ਆਈਆਂ ਨੇ। ਇਸ ਮਾਮਲੇ ਦੇ ਵਿੱਚ ਜਦੋਂ ਗੱਲਬਾਤ ਕੀਤੀ ਗਈ ਤਾਂ ਇੱਕ ਗੁੱਟ ਵੱਲੋਂ ਸਿਮਰਜੀਤ ਸਿੰਘ ਹੁਣਾਂ ਨੇ ਸਾਨੂੰ ਕੁਝ ਇਸ ਤਰ੍ਹਾਂ ਦੱਸਿਆ।
ਕੀ ਘਟਨਾ ਹੋਈ ਸਵੇਰੇ?
ਘਟਨਾ ਇਹ ਹੈ ਕਿ ਮੈਨੂੰ ਜੀ ਮਹਾਰਾਜ ਪੰਥ ਵੱਲੋਂ, ਆਪਣੇ ਦਲ ਪੰਥ ਵੱਲੋਂ ਮਹਾਰਾਜ ਨੇ ਸੇਵਾ ਤੇ ਭੇਜਿਆ ਜੀ ਇੱਥੇ, ਔਰ ਕਮੇਟੀ ਨਾਲ ਗੱਲਬਾਤ ਕੀਤੀ ਅਸੀਂ, ਕਮੇਟੀ ਵਾਲਿਆਂ ਨੇ ਮੈਨੂੰ ਸੇਵਾ ਤੇ ਰੱਖਿਆ ਜੀ।
ਹੂੰ।
ਔਰ ਥੋੜੇ ਹੀ ਦੋ ਦਿਨ ਹੀ ਹੋਏ ਇਹ ਸੇਵਾ ਤੇ ਆਇਆ ਨੂੰ। ਔਰ ਇਹਨਾਂ ਨੇ ਕੀ ਕੀਤਾ ਸੀ, ਬੜਾ ਵਧੀਆ ਆਪਣਾ ਮਹਾਰਾਜ ਦੀ ਭਜਨ ਬੰਦਗੀ ਸੁਣੀ ਆ, ਭਜਨ ਬੰਦਗੀ ਸੁਣ ਕੇ ਮਹਾਰਾਜ ਦਾ ਨਿਤਨੇਮ ਸੁਣ ਕੇ ਉੱਠੇ ਆ, ਉੱਥੋਂ ਤੁਰਨ ਲੱਗੇ ਘਰ ਨੂੰ, ਚਾਲਾਂ ਮਾਰਨ ਲੱਗੇ ਤੇ ਇਹਨਾਂ ਨੇ ਨਗਾਰੇ ਵਜਾਇਆ ਉੱਥੇ। ਨਗਾਰੇ ਦੀ ਮਰਿਆਦਾ ਜਿਹੜੀ ਇਹਨਾਂ ਨੇ ਭੰਗ ਕੀਤੀ, ਉਹ ਤੋਂ ਰੋਕਿਆ ਜੀ ਮੈਂ। ਮੈਂ ਕਿਹਾ ਵੀਰੇ ਯਾਰ, ਨਗਾਰੇ ਦੀਆਂ ਜਿਹੜੀਆਂ ਚੋਭਾਂ ਹੁੰਦੀਆਂ ਵਾ ਉਹ ਪਵਿੱਤਰ ਹੁੰਦੀਆਂ, ਉਹ ਬਣੀਆਂ ਹੁੰਦੀਆਂ ਵਾ, ਤੂੰ ਰਾਹ 'ਚ ਚੁੱਕ ਕੇ ਡੰਡੇ ਜਿਹੜੇ ਆ ਵਜਾਤੇ ਆ ਲਿਆ ਕੇ ਗੁਰੂ ਘਰ ਦੇ ਵਿੱਚ, ਚੰਗੀ ਗੱਲ ਨਹੀਂ ਆ। ਤੇ ਇਹ ਅਪਸ਼ਬਦ ਬੋਲਣ ਲੱਗ ਗਿਆ, ਗਲਤ ਮਲਤ ਤਰੀਕੇ ਨਾਲ ਗੱਲਾਂ ਕਰਨ ਲੱਗ ਗਿਆ, ਵੀਡੀਓ ਬਣਾਉਣ ਲੱਗ ਗਿਆ ਬਸ। ਤੇ ਫਿਰ ਜਿਹੜੇ ਜਦੋਂ ਇਹਨੇ ਗਾਲ ਮੰਦਾ ਕਰਨਾ ਸ਼ੁਰੂ ਕਰਤਾ, ਸਾਲੇ ਸਵਾਲੇ ਗਾਲ ਮੰਦਾ ਜਿੱਦਾਂ ਜੀਜੇ ਜੂਜੇ ਦੱਸਣ ਲੱਗ ਗਿਆ ਵੀ ਆ ਤੇਰੇ ਜੀਜੇ ਆ, ਉਹ ਅਜੇ ਆ। ਲਾਗੇ ਸੰਗਤ ਹੋਰ ਵੀ ਬੈਠੀ, ਬੁੜੀਆਂ ਧੀਆਂ ਭੈਣਾਂ ਲੋਕਾਂ ਦੇ ਬੈਠੇ, ਕੋਈ ਸ਼ਰਮ ਨਹੀਂ ਕਰਦਾ ਜੀ। ਫਿਰ ਇਹਨੇ ਕੀ ਕੀਤਾ ਵਾ, ਫੜ ਕੇ ਕਿਰਪਾਨ ਦੀ ਇੱਦਾਂ ਕੱਢ ਕੇ ਕਿਰਪਾਨ ਮੇਰੇ ਤੇ ਵਾਰ ਕਰਨ ਲੱਗਾ ਵਾ, ਆਪਣੀ ਸੈਲਫ ਡਿਫੈਂਸ ਵਾਸਤੇ, ਆਪਣੀ ਰੱਖਿਆ ਵਾਸਤੇ ਫਿਰ ਮੈਂ ਵਾਰ ਕੀਤੇ ਮਹਾਰਾਜ ਜੀ।
ਬਾਬਾ, ਇਸ ਤੋਂ ਪਹਿਲਾਂ ਵੀ ਇਸ ਤੇ ਪਰਚੇ ਪਰਚੇ ਦਰਜ ਹੈਗੇ ਇਸ ਦੂਜੇ ਬੰਦੇ ਤੇ?
ਇਸ ਤੋਂ ਪਹਿਲਾਂ ਵਾਲੀ ਜਿਹੜੀ ਮੇਰੀ ਗੱਲ ਸੁਣੋ ਜੀ, ਇਹ ਬੰਦੇ ਦੇ ਬਥੇਰੀਆਂ ਦਰਖਾਸਤਾਂ ਵਾ, ਬਹੁਤ ਲੋਕ ਤੰਗ ਕੀਤੇ ਹੋਏ ਨੇ। ਇਹ ਥੋੜਾ ਸਮਾਂ ਪਹਿਲਾਂ ਇਹ ਕੱਪੜੇ ਦੀ ਦੁਕਾਨ ਕਰਦਾ ਸੀ, ਲੋਕਾਂ ਦੇ ਪੈਸੇ ਪੂਸੇ ਬਹੁਤ ਮਾਰੇ, ਲੋਕਾਂ ਨੂੰ ਬੜਾ ਪਰੇਸ਼ਾਨ ਕੀਤਾ ਇਹਨੇ। ਫਿਰ ਬਾਣੇ ਨੂੰ ਇਸਤੇਮਾਲ ਕਰਨ ਡਿਆ, ਬਾਣਾ ਯੂਜ਼ ਕਰਨ ਡਿਆ ਵਾ। ਜੇ ਜਥੇਬੰਦੀ ਨਾਲ ਅਟੈਚ ਹੁੰਦਾ ਜਾਂ ਕਿਸੇ ਨਾਲ ਬਾਣੇ ਦੀ ਮਰਿਆਦਾ ਦਾ ਪਤਾ ਹੁੰਦਾ ਤੇ ਇਹ ਸ਼ਰਮ ਕਰਦਾ, ਪਰ ਇਹਨੂੰ ਮਾਸਾ ਵੀ ਸ਼ਰਮ ਨਹੀਂ ਆਈ। ਗੁਰੂ ਘਰ ਦੇ ਵਿੱਚ ਕਿੰਨਾ ਇਹਨੇ ਉਜਾੜ ਕੀਤਾ ਪਿਆ ਵਾ, ਬਦਨਾਮ ਕੀਤਾ ਪਿਆ ਇੱਕ ਗੁਰੂ ਘਰ ਨੂੰ। ਇੱਕ ਬੰਦੇ ਨੇ ਪਤਾ ਨਹੀਂ ਕਿੰਨੇ ਜਣਿਆਂ ਨੂੰ ਇਹਨੇ ਤੰਗ ਕੀਤਾ ਵਾ।
ਇਸ ਤੋਂ ਪਹਿਲਾਂ ਵੀ ਬਾਬਾ ਜੀ, ਥੋੜੇ ਦਿਨ ਪਹਿਲਾਂ ਵੀ ਇੱਕ ਘਟਨਾ ਹੋਈ ਸੀ ਜਿਹਦੇ ਵਿੱਚ ਲਾਂਗਰੀ ਨੂੰ ਇਹਨਾਂ ਨੇ ਕੁੱਟਿਆ ਸੀਗਾ।
ਜੀ ਜੀ ਉਹਦੇ ਉਹਦੇ ਵਿੱਚ ਮੈਂ ਇਨਵੋਲਵ ਨਹੀਂ ਹੈਗਾ, ਨਾ ਮੈਨੂੰ ਉਸ ਚੀਜ਼ ਦਾ ਪਤਾ, ਪਹਿਲੇ ਕੇਸ ਬਾਰੇ ਕੁਝ ਨਹੀਂ ਪਤਾ। ਸਿਰਫ ਮੈਨੂੰ ਅੱਜ ਦੀ ਡੇਟ ਦਾ ਪਤਾ ਕਿ ਮੇਰੇ ਮਹਾਂਪੁਰਸ਼ਾਂ ਨੇ, ਸਾਡੇ ਦਲ ਪੰਥ ਦੇ ਜਿਹੜੇ ਮੁਖੀ ਆ ਸਾਡੇ ਪਿਤਾ ਜੀ, ਉਹਨਾਂ ਨੇ ਸਾਨੂੰ ਡਿਊਟੀ ਤੇ ਭੇਜਿਆ ਸੀ, ਆਏ ਆ ਕਮੇਟੀ ਵਾਲਿਆਂ ਨਾਲ ਬਚਨ ਕੀਤੇ।
ਦੋ ਦਿਨ ਸੇਵਾ ਹੋਈ ਆ ਕਰਦੇ, ਇਹ ਦੋ ਦਿਨਾਂ ਤੋਂ ਮੈਨੂੰ ਹਰਾਸਮੈਂਟ ਕਰਦਾ ਪਿਆ ਸੀਗਾ ਬਸ।
ਇਹ ਵੀ ਇਹ ਵੀ ਨਿਹੰਗ ਸਿੰਘ ਹੀ ਨੇ ਜੀ?
ਇਹ ਵੀ ਨਿਹੰਗ ਸਿੰਘ ਕਾਹਦਾ ਜੀ, ਬਸ ਵੀ ਇਸਤੇਮਾਲ ਕਰਦਾ ਪਿਆ ਬਾਣੇ ਨੂੰ, ਬਾਣੇ ਨੂੰ ਢਾਹ ਲਾ ਰਿਹਾ ਵਾ।
ਹੂੰ ਹੂੰ। ਕੋਈ ਪੋਲੀਟੀਕਲ ਪਾਰਟੀ ਨਾਲ ਵੀ ਇਹਦਾ ਸੰਬੰਧ ਹੈਗਾ?
Political party Aam Aadmi party support ਕਰਦੀ ਹੈ ਜੀ।
ਕੌਣ ਸਪੋਰਟ ਕਰਦਾ ਹੈ?
ਮੈਂ ਹੁਣ ਮੈਨੂੰ ਨਾਂ ਨਹੀਂ ਪਤਾ ਆਮ ਆਦਮੀ, ਮੈਨੂੰ ਇੰਨਾ ਪਤਾ ਕਿ ਆਮ ਆਦਮੀ ਪਾਰਟੀ ਦੇ ਨਾਲ ਅਟੈਚ ਆ।
ਕੋਈ ਰਿਸ਼ਤੇਦਾਰ ਵੀ ਇਹਨਾਂ ਦਾ ਆਮ ਆਦਮੀ ਪਾਰਟੀ?
ਜੀ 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 ਹੈਗੇ ਆ ਇਹਨਾਂ ਦੇ ਬਥੇਰੇ ਬਹੁਤ ਆ।
ਇਹ ਮਸਲਾ ਜੀ ਇੱਦਾਂ ਵਾ ਕਿ ਗੁਰਦੁਆਰਾ ਸਾਹਿਬ ਬਾਵਿਆਂ ਦਾ, ਜੋ ਸ਼ਹਿਰ ਕਪੂਰਥਲੇ ਦਾ ਜੋ ਪੁਰਾਤਨ ਗੁਰਦੁਆਰਾ ਵਾ ਰਾਜੇ ਮਹਾਰਾਜਿਆਂ ਦੇ ਟਾਈਮ ਦਾ, ਜਿਹਦਾ ਬੜੇ ਚਿਰ ਤੋਂ ਵਾਦ ਵਿਵਾਦ ਕਮੇਟੀ ਦਾ ਚੱਲਦਾ ਸੀਗਾ, ਔਰ ਇੱਥੋਂ ਦੇ ਸੇਵਾ ਸੁਸਾਇਟੀਆਂ ਨੇ, ਧਾਰਮਿਕ ਜਥੇਬੰਦੀਆਂ ਨੇ ਇਹਨਾਂ ਨੂੰ ਸਲਾਹ ਦਿੱਤੀ ਕਮੇਟੀ ਨੂੰ ਕਿ ਤੁਸੀਂ ਇਸ ਦੀ ਸਰਪ੍ਰਸਤੀ ਜਿਹੜੀ ਆ ਉਹ ਇਲਾਕੇ ਦੇ ਜਿਹੜੇ ਸੰਤ ਮਹਾਂਪੁਰਸ਼ ਆ, ਜਿਸ ਤਰ੍ਹਾਂ ਬਾਬਾ ਲੀਡਰ ਸਿੰਘ ਜੀ ਸੈਫਲਾਬਾਦ ਵਾਲੇ ਅਤੇ ਮਹਾਤਮਾ ਮੁਨੀ ਜੀ ਖੈੜਾ ਬੇਟ ਵਾਲੇ ਅਤੇ ਖਖਰੈਨ ਤੋਂ ਬਾਬਾ ਅਮਰੀਕ ਸਿੰਘ ਜੀ, ਵੀ ਤੁਸੀਂ ਆਪਣੀ ਜਿਹੜੀ ਕਮੇਟੀ ਦੀ ਸਰਪ੍ਰਸਤੀ ਆ ਉਹ ਮਹਾਂਪੁਰਸ਼ਾਂ ਨੂੰ ਦੇ ਦਿਓ। ਇਹਨਾਂ ਨੇ ਆਪਣੇ ਮਹਾਂਪੁਰਸ਼ਾਂ ਨੂੰ, ਇਲਾਕੇ ਦਿਆਂ ਨੂੰ ਸਰਪ੍ਰਸਤ ਬਣਾ ਲਿਆ ਕਿ ਤੁਸੀਂ ਬਾਬਾ ਜੀ ਦੇਖ ਰੇਖ ਕਰੋ, ਅਸੀਂ ਕੰਮ ਚਲਾਵਾਂਗੇ। ਬਾਬੇ ਨੇ ਇਹਨਾਂ ਨੂੰ ਥਾਪੜਾ ਦੇ ਦਿੱਤਾ। ਹਾਂਜੀ, ਅਤੇ ਜਿਹੜਾ ਗੁਰਪਾਲ ਇੰਡੀਅਨ ਆ, ਜਿਹੜਾ ਆਮ ਆਦਮੀ ਦਾ ਚੇਅਰਮੈਨ ਹੈ ਇਸ ਕਪੂਰਥਲੇ ਹਲਕੇ ਤੋਂ, ਉਹਦਾ ਭਰਾ ਕਿੰਨੀ ਬਾਵਾ, ਕਿਉਂਕਿ ਇਹਨਾਂ ਦੇ ਪਿਤਾ ਨੇ ਇੱਥੇ ਤੀਹ ਪੈਂਤੀ ਸਾਲ ਪ੍ਰਧਾਨਗੀ ਕੀਤੀ ਆ, ਪਰ ਹੁਣ ਸਰੀਰ ਵੀ ਬਿਰਧ ਹੋ ਚੁੱਕਾ ਵਾ, ਸੇਵਾ ਵੀ ਨਹੀਂ ਹੁੰਦੀ। ਅਤੇ ਜਿਹੜੀ ਇਹ ਕਮੇਟੀ ਬਣੀ ਆ, ਇਹ ਰਜਿਸਟਰਡ ਕਮੇਟੀ ਆ ਸੇਵਾ ਸੁਸਾਇਟੀ। ਅਤੇ ਇਹਨਾਂ ਨੇ ਫਿਰ ਮਹਾਂਪੁਰਸ਼ਾਂ ਦੇ ਕੋਲੇ ਗਏ ਇਹ ਕਿ ਬਾਬਾ ਜੀ ਵੀ ਉਹ ਹਜੇ ਵੀ ਜਿਹੜਾ ਵਾ ਦਖਲਅੰਦਾਜ਼ੀ ਕਰਨੋਂ ਨਹੀਂ ਹਟਦੇ। ਅਤੇ ਬਾਬਿਆਂ ਨੇ ਕਿਹਾ ਵੀ ਤੁਸੀਂ ਹੁਣ ਗੁਰਦੁਆਰੇ ਦੀ ਜਿਹੜੀ ਸਰਪ੍ਰਸਤੀ ਆ ਉਹ ਸਿੰਘ ਸਾਹਿਬ ਜਥੇਦਾਰ ਬਾਬਾ ਮੇਜਰ ਸਿੰਘ ਸੋਢੀ ਜੀ ਨੂੰ ਦਿਓ। ਅਤੇ ਇਹਨਾਂ ਸਾਰਿਆਂ ਨੇ ਇੱਕ ਦਿਨ ਫਿਰ ਇਕੱਠੇ ਹੋ ਕੇ ਬਾਬਾ ਮੇਜਰ ਸਿੰਘ ਜੀ ਦੇ ਪੜਾਅ 'ਤੇ ਗਏ ਨਿਸ਼ਾਨੇ ਖਾਲਸੇ। ਉੱਥੇ ਜਾ ਕੇ ਇਹਨਾਂ ਨੇ ਬਾਬਿਆਂ ਨੂੰ ਬੇਨਤੀ ਕੀਤੀ ਅਤੇ ਬਾਬਾ ਜੀ ਨੇ ਬੇਨਤੀ ਨੂੰ ਪ੍ਰਵਾਨ ਕਰਕੇ ਇਹਨਾਂ ਦੇ ਕੋਲੇ ਆਏ, ਸਾਰਾ ਇਹਨਾਂ ਦੀ ਗੱਲਬਾਤ ਸੁਣੀ ਵੀ ਕੀ ਮਸਲਾ ਚੱਲਦਾ ਵਾ, ਕਿੱਦਾਂ ਵਾ। ਗੱਲਬਾਤ ਸੁਣ ਕੇ ਫਿਰ ਇਹਨਾਂ ਨੇ ਬਾਬਾ ਜੀ ਨੂੰ ਮਿੰਨਤ ਤਰਲਾ ਕੀਤਾ ਕਿ ਬਾਬਾ ਜੀ ਵੀ ਸਾਡੀ ਵਾਹ ਪੇਸ਼ ਨਹੀਂ ਜਾਂਦੀ, ਕਿਉਂਕਿ ਇਹਨਾਂ ਦੀ ਸਰਕਾਰ ਆ, ਇਹਦਾ ਭਰਾ ਚੇਅਰਮੈਨ ਆ, ਇਹ ਰੋਜ਼ ਸਾਡੇ ਜਿਹੜੀਆਂ ਦਰਖਾਸਤਾਂ ਜਾਂਦੀਆਂ ਉਹਦੀ ਵੀ ਸੁਣਵਾਈ ਨਹੀਂ ਹੁੰਦੀ, ਉਹ ਜਿੱਦਾਂ ਠੰਡੇ ਬਸਤੇ ਦੇ ਵਿੱਚ ਪਾ ਦਿੰਦੇ ਆ ਅਤੇ ਉੱਦਾਂ ਹੀ ਪਈਆਂ ਰਹਿੰਦੀਆਂ ਵਾ। ਅਤੇ ਤੁਸੀਂ ਕਿਰਪਾ ਕਰੋ, ਤੁਸੀਂ ਆ ਕੇ ਇਹਦੀ ਕਮਾਂਡ ਸੰਭਾਲੋ। ਅਤੇ ਬਾਬਾ ਮੇਜਰ ਸਿੰਘ ਸੋਢੀ ਨੇ ਬੇਨਤੀ ਨੂੰ ਪ੍ਰਵਾਨ ਕਰਕੇ ਇਹਨਾਂ ਨੇ ਫਿਰ ਲੋਈ ਸਰੋਪਾ ਦਿੱਤਾ, ਉੱਥੇ ਬਾਬਿਆਂ ਦਾ ਸਨਮਾਨਿਤ ਕੀਤਾ, ਲੰਗਰ ਦਾ ਪ੍ਰਬੰਧ ਕੀਤਾ। ਬਾਬਾ ਜੀ ਪੂਰੀਆਂ ਆਪਣੀ ਜਥੇਬੰਦੀ ਦੇ ਸਮੇਤ ਇੱਥੇ ਪਹੁੰਚੇ ਸੀਗੇ। ਦਾਸ ਮਿਸਲ ਸ਼ਹੀਦ ਬਾਬਾ ਉਦੇ ਸਿੰਘ ਤਰਨਾ ਦਲ ਦਾ ਮੁਖੀ ਆ ਅਤੇ ਇਹਦੀ ਜ਼ਿੰਮੇਵਾਰੀ ਜਿਹੜੀ ਸੀਗੀ, ਬਾਬਾ ਜੀ ਨੇ ਕਿਹਾ ਵੀ ਤੁਸੀਂ ਇੱਥੋਂ ਲੱਗ ਗਏ ਆ ਅਤੇ ਤੁਸੀਂ ਇਹਦੀ ਰੋਜ਼ ਇੱਥੇ ਗੇੜਾ ਰੱਖਣਾ ਅਤੇ ਕੋਈ ਨਹੀਂ, ਬਾਕੀ ਅਸੀਂ ਮਗਰ ਬੈਠੇ ਆ। ਅੱਜ ਸਵੇਰੇ ਜੋ ਘਟਨਾ ਵਾਪਰੀ ਆ, ਉਹ ਘਟਨਾ ਇੱਦਾਂ ਵਾਪਰੀ ਆ ਕਿ।
ਉਧਰ ਜਦੋਂ ਦੂਸਰੇ ਗੁੱਟ ਦੇ ਗਿੰਨੀ ਬਾਵਾ ਦੀ ਗੱਲ ਕਰਦੇ ਹਾਂ ਤਾਂ ਉਹਨਾਂ ਨੇ ਵੀ ਆਪਣਾ ਕੈਮਰੇ ਅੱਗੇ ਪੱਖ ਰੱਖਦਿਆਂ ਕੁਝ ਇਸ ਤਰ੍ਹਾਂ ਦੱਸਿਆ।
ਥੋੜਾ ਬਿਆਨ ਦੇ ਦਿਓ, ਕੀ ਨਾਮ ਆਪਣਾ, ਕੀ ਗੱਲ ਹੋਈ ਸਾਰੀ? ਇਹ ਇਹ ਕੀ ਗੱਲ ਹੋਈ ਤੁਹਾਡੇ ਨਾਲ?
ਮੇਰੇ 'ਤੇ ਵਾਰ ਕੀਤਾ ਗਿਆ
ਇਹ ਠੀਕ ਹੈ। ਇਹ ਕਿਹਦੇ ਨਾਲ ਵਾਰ ਕੀਤਾ ਇਹਨਾਂ ਨੇ? ਇਹ ਕੀ ਗੱਲ ਕੀ ਹੋਈ ਸੀ?
ਕਿਰਪਾਨਾਂ ਨਾਲ। ਰੂਟੀਨ ਦੇ ਵਿੱਚ ਮੈਂ ਗੁਰਦੁਆਰੇ ਜਾਂਦਾ ਜੀ, ਇਹਨਾਂ ਨੇ ਨਿਹੰਗ ਸਿੰਘ ਬੁਲਾਏ ਸੀ, ਕੱਲ੍ਹ ਸ਼ਾਮ ਦੇ ਆਏ ਹੋਏ ਸੀ, ਉਹਨਾਂ ਨੇ ਮੇਰੇ 'ਤੇ ਵਾਰ ਕਰਾਇਆ ਜਾਣ ਕੇ ਜੀ, ਇਹਨਾਂ ਨੇ ਸਾਰਿਆਂ ਨੇ ਰਲ ਕੇ।
ਜੀ ਜੀ। ਕੀ ਮਸਲਾ ਕੀ ਹੈ?
ਵਾਹਿਗੁਰੂ, ਮੇਰਾ ਹੱਥ ਤੇ ਕੋ ਥੱਲੇ ਕਰ ਦੋ,
ਉਹ ਕੀ ਮਸਲਾ ਕੀ ਹੈ ਜੀ ਸਾਰਾ?
ਮੈਨੂੰ ਰੋਕਦੇ ਗੁਰੂ ਘਰਾਂ ਤੋਂ।
ਗੌਰਤਲਬ ਹੈ ਕਿ ਇਹ ਮਾਮਲਾ ਅਦਾਲਤ ਦੇ ਵਿੱਚ ਕਾਫੀ ਲੰਮੇ ਸਮੇਂ ਤੋਂ ਚੱਲ ਰਿਹਾ ਔਰ ਇਸ ਮਾਮਲੇ ਦੇ ਵਿੱਚ ਹੁਣ ਪੁਲਿਸ ਵੀ ਕਾਫੀ ਸਖਤੀ ਦੇ ਰੌਂ ਦੇ ਵਿੱਚ ਹੈ। ਇਸ ਮਾਮਲੇ ਦੇ ਵਿੱਚ ਮੌਕੇ ਤੇ ਪਹੁੰਚੇ ਪੁਲਿਸ ਅਧਿਕਾਰੀਆਂ ਨੇ ਵੀ ਦੱਸਿਆ ਇਸ ਘਟਨਾ ਦੇ ਬਾਬਤ ਔਰ ਉਹਨਾਂ ਲੋਕਾਂ ਦੇ ਉੱਪਰ ਸਖਤ ਕਾਰਵਾਈ ਕਰਨ ਦੇ ਵੀ ਆਦੇਸ਼ ਦਿੱਤੇ ਨੇ।
ਇਹ ਪੂਰਾ ਕੀ ਮਾਮਲਾ?
ਗੁਰਦੁਆਰੇ ਬਾਵਿਆਂ ਜੋ ਸ਼ਹਿਰ ਦੇ ਵਿੱਚ ਸਥਿਤ ਹੈਗਾ, ਉਹਦੇ ਵਿੱਚ ਕਾਫੀ ਲੰਮੇ ਸਮੇਂ ਤੋਂ ਝਗੜਾ ਚੱਲਦਾ ਸੀ, ਉਹਦੇ ਹਾਈ ਕੋਰਟ ਤੱਕ ਕੇਸ ਚੱਲੇ ਹੋਏ ਨੇ। ਅੱਜ ਸਵੇਰੇ ਅਰਦਾਸ ਦੇ ਟਾਈਮ ਕੋਈ ਕਰੀਬ ਸੱਤ ਸਾਢੇ ਸੱਤ ਦਾ ਸਮਾਂ ਹੋਊਗਾ, ਤੋਂ ਅਰਦਾਸ ਦੇ ਵਿੱਚ ਹੀ ਇਹਨਾਂ ਦਾ ਕੋਈ ਆਪਸ ਵਿੱਚ ਮਨਮੁਟਾਵ ਹੋ ਗਿਆ। ਉਹ ਵਾਧਾ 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 ਕਿਰਪਾਨਾਂ ਤੱਕ ਚਲਾ ਗਿਆ ਤੇ ਇਹਨਾਂ ਦੇ ਜਿਹੜੇ ਅ, ਜ਼ਖਮੀ ਨੇ ਬੰਦੇ, ਉਹ ਇੱਥੇ ਦਾਖਲ ਕਰਾਏ ਹੋਏ ਨੇ। ਹੁਣ ਬਿਆਨ ਲਿਖਾਂਗੇ, ਨੈਕਸਟ ਜੋ ਵੀ ਸਹੀ ਹੋਏ ਕਾਰਵਾਈ ਕਰਾਂਗੇ।
ਸਰ, ਕਿਸੇ ਨੂੰ ਰੈਫਰ ਵੀ ਕੀਤਾ ਗਿਆ ਇੱਥੋਂ?
ਆ ਬਿਲਕੁਲ, ਇੱਕ ਬੰਦੇ ਦੇ ਸੱਟ ਜ਼ਿਆਦਾ ਆ, ਉਹਨੂੰ ਅੰਮ੍ਰਿਤਸਰ ਰੈਫਰ ਕੀਤਾ ਗਿਆ। ਜਿਹੜੇ ਦੂਸਰੇ ਬੰਦੇ ਹੈਗੇ, ਉਹਨਾਂ ਦੀ ਹਜੇ ਟ੍ਰੀਟਮੈਂਟ ਚੱਲ ਰਿਹਾ। ਸੋ ਜਿੱਥੇ ਵੀ ਬੈਸਟ ਟ੍ਰੀਟਮੈਂਟ ਹੋ ਰਿਹਾ, ਡਾਕਟਰ ਉਸ ਪਾਸੇ ਲੱਗੇ ਹੋਏ ਨੇ।
ਠੀਕ ਸਰ।
ਟੋਟਲ ਕਿੰਨੇ ਆ ਸਰ? ਟੋਟਲ ਇੰਜਰਡ ਕਿੰਨੇ ਨੇ ਦੋਵਾਂ ਪਾਰਟੀਆਂ ਦੇ ਮਿਲਾ ਕੇ?
ਹਜੇ ਤੱਕ ਹਜੇ ਤੱਕ ਇੱਕ ਪਾਸੇ ਇੱਕ ਹੈ ਜੀ, ਦੂਜੇ ਪਾਸੇ ਦੋ ਤਿੰਨ ਬੰਦੇ ਹੈਗੇ ਆ। ਦੇਖਦੇ ਹੁਣ ਕਿਹੜੇ ਕਿਤੇ ਕਿੰਨੀ ਕਿੰਨੀ ਸੱਟ ਲੱਗੀ ਹੈ।
ਸਰ, ਜਿਹੜਾ ਦੂਜੀ ਪਾਰਟੀ ਦਾ ਬੰਦਾ ਨਿਹੰਗ ਜ਼ਖਮੀ ਹੋਇਆ, ਉਹਦੀ ਕੀ ਇੰਜਰੀਜ਼ ਨੇ, ਇਹਦੇ ਬਾਰੇ ਜਾਣਕਾਰੀ?
ਇਹ ਡਾਕਟਰ ਡਿਕਲੇਅਰ ਕਰਨਗੇ ਜੀ, ਇੰਜਰੀਆਂ ਡਾਕਟਰ ਨੇ ਡਿਕਲੇਅਰ ਕਰਨੀਆਂ।
Some information you got from doctor?
ਹਜੇ ਤੱਕ ਨਹੀਂ ਉਹਨੇ ਸਾਨੂੰ ਦੱਸਿਆ ਜੀ। ਜਦੋਂ ਅੱਜ ਰੈਫਰ ਕਰ ਰਹੇ ਨੇ, ਉਹਨਾਂ ਦਾ ਟ੍ਰੀਟਮੈਂਟ ਚੱਲ ਰਿਹਾ, ਉਸ ਤੋਂ ਬਾਅਦ ਤੁਹਾਨੂੰ ਸਾਰੀ ਕਲੀਅਰ ਕਰਕੇ ਦੱਸਾਂਗੇ।
ਸਰ, ਸੀਸੀਟੀਵੀ ਫੁਟੇਜ ਵਗੈਰਾ ਵੀ ਕੁਝ ਮਿਲੀ ਹੈ ਉੱਥੋਂ ਗੁਰਦੁਆਰੇ?
ਹਾਂ, ਸਾਰਾ ਕੁਝ ਕਲੈਕਟ ਕਰ ਰਹੇ ਹਾਂ, ਕਿੱਦਾਂ ਕਿੱਦਾਂ ਹੋਇਆ ਸਾਰਾ ਕੁਝ, ਸਾਰੀ ਸ- ਸੱਚਾਈ ਸਾਹਮਣੇ ਆਊਗੀ।
ਸਰ, ਕਿਸੇ ਵੱਲੋਂ ਇਹ ਵੀ ਇਲਜ਼ਾਮ ਲਾਏ ਜਾ ਰਹੇ ਆ ਇੱਧਰਲੀ ਪਾਰਟੀ ਨੇ ਉਹਨਾਂ ਦੇ ਚਪੇੜਾਂ ਵੀ ਮਾਰੀਆਂ
ਦੇਖੋ, ਇਲਜ਼ਾਮ ਲਾਉਣਾ ਵੱਖਰੀ ਗੱਲ ਹੈ, ਜਿਹੜੀ ਸੱਚਾਈ ਸੱਚਾਈ
ਤੇ ਅ, ਸਰਕਾਰੀ ਮੁਲਾਜ਼ਮ ਦੀ ਹਾਜ਼ਰੀ ਦੇ ਵਿੱਚ ਉਹਨਾਂ ਨਾਲ ਬਦਤਮੀਜ਼ੀ ਨਾਲ ਵੀ ਬੋਲਿਆ,
ਇਨਵੈਸਟੀਗੇਸ਼ਨ ਦੇ ਵਿੱਚ ਹਰ ਚੀਜ਼ ਆ ਜਾਣੀ ਜੀ। ਜਿਹੜਾ ਦੋਸ਼ੀ ਹੋਇਆ ਉਹਨੂੰ ਜ਼ਰੂਰ ਸਜ਼ਾ ਮਿਲੂਗੀ ਔਰ ਜਿਹੜੇ ਕੋਈ ਨਹੀਂ ਉਹ- ਉਹਦੇ ਵਿੱਚ ਆਉਣਗੇ ਉਹ ਬਾਹਰ ਰੱਖੇ।
ਕਿਉਂਕਿ ਅਫਸਰਾਂ ਦੇ ਨਾਲ ਬਦ ਬਦਜ਼ਬਾਨੀ ਵੀ ਕੀਤੀ ਗਈ ਹੈ।
ਇਹੋ ਜਿਹੀ ਕੋਈ ਸਾਡੇ ਨੋਟਿਸ 'ਚ ਨਹੀਂ ਆਈ ਜੀ। ਜਦੋਂ ਨੋਟਿਸ ਆਊਗੀ ਤਾਂ ਉਹ ਤੇ ਪ੍ਰੋਪਰ ਕਾਰਵਾਈ ਹੋਊਗੀ।
ਕਪੂਰਥਲਾ ਦੇ ਗੁਰਦੁਆਰਾ ਸਾਹਿਬ ਬਾਵਿਆਂ ਦਾ ਜੰਗ ਦਾ ਅਖਾੜਾ ਬਣਨ ਤੋਂ ਬਾਅਦ ਲੋਕੀ ਹੌਲੀ-ਹੌਲੀ ਆਪਸ ਦੇ ਵਿੱਚ ਗੱਲਾਂ ਕਰਦੇ ਵੀ ਨਜ਼ਰ ਆਏ ਨੇ, ਜਿੱਥੋਂ ਕਿ ਇਹ ਵੀ ਪਤਾ ਚੱਲਦਾ ਹੈ ਕਿ ਇਸ ਗੁਰਦੁਆਰੇ ਦੇ ਵਿੱਚ ਰਾਜਸੀ ਦਖਲ ਅੰਦਾਜ਼ੀ ਕਾਫੀ ਵੱਧ ਚੁੱਕੀ ਹੈ, ਜਿਸ ਕਾਰਨ ਇਹ ਗੁਰਦੁਆਰਾ ਜੰਗ ਦਾ ਅਖਾੜਾ ਬਣਦਾ ਹੋਇਆ ਨਜ਼ਰ ਆ ਰਿਹਾ। ਦੱਸਿਆ ਜਾ ਰਿਹਾ ਹੈ ਕਿ ਸੱਤਾ ਧਿਰ ਵੱਲੋਂ ਇਸ ਵਿੱਚ ਬਹੁਤ ਦਖਲ ਅੰਦਾਜ਼ੀ ਕੀਤੀ ਜਾ ਰਹੀ ਹੈ। ਪ੍ਰਬੰਧਕ ਕਮੇਟੀ ਵੀ ਇਸ ਮਾਮਲੇ ਨੂੰ ਲੈ ਕੇ ਹੈਰਾਨ ਪਰੇਸ਼ਾਨ ਹੈ। ਪ੍ਰਬੰਧਕ ਕਮੇਟੀ ਵਾਲੇ ਵੀ ਆਪਣਾ ਪੱਖ ਰੱਖਦੇ ਹੋਏ ਨਜ਼ਰ ਆਏ ਨੇ।
ਸਰ, ਕੀ ਨਾਂ ਤੁਹਾਡਾ ਔਰ ਅੱਜ ਸਵੇਰੇ ਕੀ ਘਟਨਾ ਹੋਈ ਗੁਰਦੁਆਰਾ ਸਾਹਿਬ?
ਮੈਂ ਮੈਂ ਜੀ, ਮੇਰਾ ਨਾਂ ਚਰਨਜੀਤ ਸਿੰਘ ਆ, ਸਨ of Sardar Gurbachan Singh.
ਜੀ।
ਮੈਂ ਅੱਜ ਸਵੇਰੇ ਗੁਰਦੁਆਰਾ ਉੱਥੋਂ, ਮੈਂ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਮੈਂਬਰ ਵੀ ਹਾਂ। ਮੈਂ ਸਵੇਰੇ ਗਿਆ ਜੀ, ਉੱਥੇ ਦਵਾਈ ਲੈਣ ਗਿਆ ਹਸਪਤਾਲ। ਮੈਨੂੰ ਸਾਹ ਦੀ ਥੋੜ੍ਹੀ ਪ੍ਰੋਬਲਮ ਆ ਅਤੇ ਬਲੱਡ ਪ੍ਰੈਸ਼ਰ ਮੇਰਾ ਬਹੁਤ ਵੱਧਦਾ ਆ। ਮੈਂ ਦਵਾਈ ਲੈਣ ਗਿਆ, ਮੈਂ ਐਮਰਜੈਂਸੀ 'ਚ, ਮੈਂ ਕਿਹਾ ਚੱਲ ਡਾਕਟਰ ਸਾਹਿਬ ਉੱਥੇ ਬੈਠੇ, ਉਹਨਾਂ ਕੋਲ ਲਿਖਾ ਲੈਂਦੇ ਹਾਂ ਦਵਾਈ। ਉੱਥੇ ਇਹ ਬੈਠੇ ਹੋਏ ਸੀ, ਇਹ ਗੁਰਪਾਲ ਆ ਗਿਆ। ਗੁਰਪਾਲ ਨੇ ਮੈਨੂੰ ਜ਼ਬਰਦਸਤੀ ਫੜ ਕੇ ਅਤੇ ਮੈਨੂੰ ਘੜੀਸਿਆ, ਨਾਲੇ ਤੇ ਮੇਰੇ ਚਪੇੜਾਂ ਮਾਰੀਆਂ ਅਤੇ ਨਾਲੇ ਮੈਨੂੰ ਉੱਥੇ ਐਮਰਜੈਂਸੀ ਸੱਜੇ ਪਾਸੇ ਵਾਰਡ 'ਚ ਇੱਕ ਕਮਰਾ ਸੀ, ਉੱਥੇ ਮੈਨੂੰ ਇਹਨੂੰ ਹੁੜ ਦਿੱਤਾ, ਬਾਹਰੋਂ ਕੁੰਡਾ ਲਾ ਦਿੱਤਾ। ਮੈਂ ਕਮੇਟੀ ਵਾਲਿਆਂ ਨੂੰ ਫਿਰ ਟੈਲੀਫੋਨ ਕੀਤੇ, ਇਹਨਾਂ ਨੇ ਆ ਕੇ ਮੈਨੂੰ ਕਢਾਇਆ। ਮੈਨੂੰ ਇਹਨੇ ਬਹੁਤ ਗਾਲਾਂ ਵੀ ਕੱਢੀਆਂ। ਗੁਰਪਾਲ ਇੰਡੀਅਨ ਜੋ ਇੰਪਰੂਵਮੈਂਟ ਟਰਸਟ ਦਾ ਚੇਅਰਮੈਨ ਆ, ਇਹ ਮੇਰੇ ਨਾਲ ਬਹੁਤ ਮਾੜਾ ਵਰਤਾਅ ਕਰਦਾ। ਮੈਨੂੰ ਪਤਾ ਨਹੀਂ ਵੀ ਗੁਰਦੁਆਰੇ ਇਹ ਘਟਨਾ ਹੋਈ ਕਿ ਨਹੀਂ ਹੋਈ, ਮੈਨੂੰ ਤਾਂ ਬਾਅਦ 'ਚ ਪਤਾ ਲੱਗਿਆ ਵੀ ਆਹ ਘਟਨਾ ਹੋਈ। ਮੈਂ ਵੈਸੇ ਦਵਾਈ ਲੈਣ ਆਇਆ ਸੀ, ਦੋ ਦਿਨ ਤੋਂ ਮੈਂ ਗੁਰਦੁਆਰੇ ਨਹੀਂ ਗਿਆ ਸੀਗਾ, ਨਾ ਕੱਲ੍ਹ ਗਿਆ ਨਾ ਅੱਜ ਗਿਆ। ਮੈਨੂੰ ਹਸਪਤਾਲ ਆ ਕੇ ਫਿਰ ਪਤਾ ਲੱਗਿਆ ਵੀ ਆਹ ਗੁਰਦੁਆਰੇ ਘਟਨਾ ਹੋਈ ਆ ਅਤੇ ਗੁਰਪਾਲ ਇੰਡੀਅਨ ਨੇ ਜੋ ਇੰਪਰੂਵਮੈਂਟ ਟਰਸਟ ਦਾ ਚੇਅਰਮੈਨ ਆ, ਮੇਰੇ ਚਪੇੜਾਂ ਵੀ ਮਾਰੀਆਂ, ਮੈਨੂੰ ਧੂਆ ਖੁੱਚੀ ਵੀ ਕੀਤੀ, ਮੇਰਾ ਆਹ ਕਾਲਰ ਵੀ ਆਹ ਪਾੜ ਦਿੱਤਾ ਅਤੇ ਇਹ ਮੈਨੂੰ ਤਾਂ ਇਹਨਾਂ ਚੱਕ ਧੱਕੇ ਨਾਲ ਅੰਦਰ ਵੀ ਹੁੜਿਆ, ਯਾਨੀ ਐਮਰਜੈਂਸੀ ਦੇ ਅੰਦਰ ਬਾਹਰ ਸੱਜੇ ਪਾਸੇ ਉੱਥੇ ਇੱਕ ਅਮਲੀ ਪਿਆ ਸੀ।
ਗੁਰਪਾਲ ਇੰਡੀਅਨ ਦਾ ਇਸ ਮਾਮਲੇ ਨਾਲ ਕੀ ਲੈਣਾ ਦੇਣਾ?
ਉਹਦਾ ਭਰਾ ਆ ਜਿਹੜਾ ਜੀ, ਉਹ ਉਹਦੀ ਸ਼ਹਿਰ 'ਤੇ ਸਾਰਾ ਉਹ ਉਹ ਗੁਰਪਾਲ ਇੰਡੀਆ ਹੀ ਕਰਾਉਂਦਾ। ਉਹਦਾ ਭਰਾ ਜਿਹੜਾ ਆ, ਉਹਦੇ ਨਾਲ ਕੋਈ ਲੜਾਈ ਲੜੂਈ ਹੋਈ ਹੈ ਗੁਰਦੁਆਰੇ ਅਤੇ ਉਹ ਗੁਰਪਾਲ ਇੰਡੀਅਨ ਦੇ ਕਹਿਣ 'ਤੇ ਸਾਰਾ ਕੁਝ ਹੁੰਦਾ ਆ। ਇਹ ਸਾਰਾ ਕੁਝ ਕੋਈ ਸਾਰਾ ਕੁਝ ਗੁੰਡਾਗਰਦੀ ਇਹ ਗੁਰਪਾਲ ਇੰਡੀਆ ਕਰਦਾ ਹੈ ਜੀ।
ਮੋਬਾਈਲ।
ਮੇਰਾ ਮੋਬਾਇਲ ਵੀ ਇਹਨਾਂ ਨੇ ਖੋਹ ਲਿਆ। ਮੈਂ ਚਲੋ ਮੈਂ ਇੱਕੋ ਫਿਰ ਮੁੜ ਕੇ ਜ਼ਬਰਦਸਤੀ ਖੋਲ੍ਹ ਲਿਆ। ਜਦੋਂ ਮੇਰਾ ਬੇਟਾ ਵੀ ਆ ਗਿਆ ਅਤੇ ਇਹ ਸਾਰੇ ਕਮ ਪ੍ਰਬੰਧਕ ਕਮੇਟੀ ਆ ਗਈ, ਮੈਨੂੰ ਇਹਨਾਂ ਨੇ ਅੰਦਰੋਂ ਆ ਕੇ ਕੱਢਿਆ।
ਮੈਂ ਪਿਛਲੇ ਤੀਹ ਸਾਲ ਤੋਂ ਇਸ ਗੁਰਦੁਆਰੇ ਦੀ ਪ੍ਰਬੰਧਕ ਕਮੇਟੀ ਦੇ ਨਾਲ ਅਟੈਚ ਹੈਗਾ, ਕਿਉਂਕਿ ਮੇਰਾ ਪੁਰਾਣਾ ਘਰ ਜਿਹੜਾ ਉਹ ਮਲਕਾਣੇ ਮਹੱਲੇ ਹੁੰਦਾ ਸੀਗਾ। ਬਚਪਨ ਤੋਂ ਹੀ ਮੈਂ ਇਸ ਗੁਰਦੁਆਰੇ ਜਾ ਰਿਹਾ ਸੀਗਾ। ਪਰ ਇਹ ਜਿਹੜਾ ਗਿੰਨੀ ਬਾਵਾ ਗੁਰਪਾਲ ਇੰਡੀਅਨ ਦਾ ਭਰਾ, ਇਹ ਰੋਜ਼ ਗੁੰਡਾਗਰਦੀ ਕਰਨ ਆਉਂਦਾ। ਸਵੇਰੇ ਮੱਥਾ ਟੇਕਣ ਦੇ ਬਹਾਨੇ ਆ ਕੇ ਇਹ ਵੀਡੀਓ ਬਣਾਉਂਦਾ। ਲੇਡੀਜ਼ ਇਸ ਤੋਂ ਬਹੁਤ ਸਖਤ ਨਾਰਾਜ਼ ਸੀਗੀਆਂ ਤੇ ਜੋ ਘਟਨਾ ਅੱਜ ਵਾਪਰੀ ਆ, ਉਹ ਨਿ- ਜਿਹੜਾ ਅ, ਨਿਹੰਗ ਸਿੰਘ ਰੱਖਿਆ ਹੋਇਆ ਸੇਵਾਦਾਰ, ਉਹਦੇ ਹੱਥਾਂ ਪਾਈ ਹੋਈ, ਉਹਨਾਂ ਗਾਲੀ ਗਲੋਚ ਕੀਤਾ। ਉਸ ਤੋਂ ਬਾਅਦ ਉਹਨੂੰ ਆਪਣੀ ਰੱਖਿਆ ਦੇ ਵਾਸਤੇ, ਬਚਾਅ ਦੇ ਖਾਤਰ ਡਿਫੈਂਸ ਵਿੱਚ ਉਹ 'ਤੇ ਹਥਿਆਰ ਚਲਾਇਆ ਹੈਗਾ ਤੇ ਖੂਨ ਖਰਾਬਾ ਦੀ ਇਹਨੇ ਕਾਰਵਾਈ ਕੀਤੀ ਹੈ। ਉਹਦੇ 'ਚ ਮੁੱਖ ਜਿਹੜਾ ਦੋਸ਼ੀ ਹੈਗਾ ਨਾ, ਉਹ ਗੁਰਪਾਲ ਇੰਡੀਅਨ ਹੀ ਹੈ ਆਮ ਆਦਮੀ ਪਾਰਟੀ ਦਾ, ਜਿਹੜਾ ਸਾਰਾ ਇਹਦੇ ਭਰਾ, ਮਾਂ ਬਾਪ ਤਿੰਨੋਂ ਹੀ ਦੋਸ਼ੀ ਹੈ, ਜਿਹੜੇ ਪਹਿਲਾਂ ਜਿਨ੍ਹਾਂ ਦੇ ਇੱਕ ਸੌ ਤੀਹ ਨੰਬਰ ਐਫ I R ਦਰਜ ਹੈਗੀ ਆ ਦਸ ਛੇ ਦੀ, ਜਿਨ੍ਹਾਂ ਤੇ ਪੁਲਿਸ ਕਾਰਵਾਈ ਨਹੀਂ ਕਰ ਰਹੀ। ਬੜੀ ਵਾਰੀ ਐਸ ਐਸ ਪੀ ਸਾਹਿਬ ਨੂੰ ਦਰਖਾਸਤਾਂ ਦਿੱਤੀਆਂ, ਐਸ ਐਚ ਓ ਸਾਹਿਬ ਨੂੰ ਦਿੱਤੀਆਂ, ਕਾਰਵਾਈ ਨਹੀਂ ਹੋਣ, ਟਾਈਮਲੀ ਨਹੀਂ ਹੋਣ ਕਰਕੇ ਇਹ ਸਾਰਾ ਕਾਂਡ ਦੁਬਾਰਾ ਹੋਇਆ ਹੈਗਾ। ਅੱਜ ਐਡਾ ਘਟਨਾ ਮਾਰਨ ਤੱਕ ਵੀ ਜਾ ਰਹੇ ਸੀ, ਐਡੀ ਤਕੜੀਆਂ ਕਿਰਪਾਨਾਂ ਚੱਲੀਆਂ ਹੈਗੀਆਂ। ਅਫਸੋਸ ਹੁੰਦਾ ਹੈ ਗੁਰਦੁਆਰੇ ਇਹ ਕਿਸ ਪਰਪਸ ਨੂੰ ਹੁੰਦੇ ਨੇ।
ਜਦੋਂ ਇਹਨਾਂ ਤੇ ਪਹਿਲਾਂ ਐਫ ਆਈ ਆਰ ਦਰਜ ਆ, ਉਹ ਕਾਹਦੀ ਐਫ ਆਈ ਆਰ ਦਰਜ ਸੀ ਗੁਰਦੁਆਰੇ ਦੇ ਖਿਲਾਫ?
ਉਸ ਵੇਲੇ ਵੀ ਇਹਨਾਂ ਗੁਰ- ਗੁਰਦੁਆਰੇ 'ਤੇ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ ਤੇ ਹੁਣ ਦੁਬਾਰਾ ਫਿਰ ਕੋ- ਕਾਬਜ਼ ਹੋਣ ਵਾਸਤੇ ਵੀ ਇਹ ਦੁਬਾਰਾ ਇ- ਇਨ ਹੋ ਰਹੇ ਨੇ ਔਰ ਅਲੱਗ-ਅਲੱਗ ਡੇਰਿਆਂ ਦੇ ਜਾ ਕੇ ਅਪਰੋਚ ਕਰਦੇ ਆ ਜੀ, ਅਸੀਂ ਤੁਹਾਨੂੰ ਪੈਸੇ ਚੜ੍ਹਾ ਦੇਵਾਂਗੇ, ਤੁਹਾਨੂੰ ਗੁਰਦੁਆਰੇ ਜਿੰਨਾ ਫੰਡ ਜਮ੍ਹਾਂ ਉਹ ਤੁਹਾਨੂੰ ਦੇ ਦਾਂਗੇ, ਸਾਡੀ ਹੈਲਪ ਕਰੋ, ਗੁਰਦੁਆਰਾ ਸਾਨੂੰ ਦੇ ਦਿਓ।
ਅਹ ਅੱਜ ਤੋਂ ਕੋਈ ਦਸ ਦਿਨ ਪਹਿਲਾਂ ਵੀ ਕੋਈ ਇਹੋ ਜਿਹੀ ਘਟਨਾ ਹੋਈ ਸੀ ਜਿਹਦੇ ਨਾਲ ਕਿਸੇ ਲਾਂਗਰੀ ਨੂੰ ਕੁੱਟਿਆ ਮਾਰਿਆ ਸੀ, ਜੀ ਸੀਸੀਟੀਵੀ ਤੁਸੀਂ ਦੇਖੀ ਸੀ?
ਇਹ ਹਾਂਜੀ ਹਾਂਜੀ ਇੱਕ ਉਹ ਘਟਨਾ ਪਹਿਲੇ ਵੀ ਹੋਈ ਹੈ, ਜਿਸ ਨੇ ਟੀ- ਇਹ ਬਾਹਰੋਂ ਕੋਈ ਟੀਮ ਮੰਗਾ ਕੇ ਇਹਨਾਂ ਨੇ ਸਤਿਕਾਰ ਕਮੇਟੀ ਦੇ ਨਾਂ 'ਤੇ ਕੋਈ ਪਊਏ ਇਹਦੀਆਂ ਰੱਖ ਕੇ ਤੇ ਆਪ ਹੀ ਰੱਖਣ ਵਾਲੇ ਆ ਤੇ ਆਪ ਹੀ ਫੜਾਉਣ ਵਾਲੇ ਆ, ਤੇ ਜਾਣ ਲੱਗਿਆ ਉਸ ਜਿਹੜਾ ਸੇ- ਤੇਰਾਂ ਤਰੀਕ ਦੀ ਘਟਨਾ ਹੈ ਜਿਹੜੀ ਸ਼ਾਮ ਦੇ ਚੌਦਾਂ ਤਰੀਕ ਨੂੰ ਲੰਗਰ ਲੱਗਣਾ ਸੀਗਾ ਆਪਣੇ ਵਿਸਾਖੀ ਦੇ ਸੰਬੰਧ ਵਿੱਚ, ਤੇ ਇਹਨਾਂ ਨੇ ਉਹਦੀ ਉਹ ਵਿਚਾਰੇ ਗਰੀਬ ਆਦਮੀ ਕੁਟਾਈ ਵੀ ਕੀਤੀ ਹੈ।
ਤੇ ਇੱਥੇ ਕੀ ਮੰਨਦੇ ਹੋ ਕਿ ਇਹ ਸਾਰੇ ਮਾਮਲੇ ਨੂੰ ਲੈ ਕੇ ਕਿਤੇ ਨਾ ਕਿਤੇ ਪੁਲਿਸ ਦੀ ਲਾਪਰਵਾਹੀ ਹੈਗੀ ਹੈ ਜਿਹੜਾ ਸਾਰਾ ਮਾਮਲਾ ਵੱਧ ਗਿਆ?
ਬਿਲਕੁਲ ਲਾਪਰਵਾਹੀ, ਸੌ ਪਰਸੈਂਟ ਲਾਪਰਵਾਹੀ ਹੈ, ਜਿਸ ਕਰਕੇ ਅੱਜ ਤੱਕ ਇਸ ਤੇ ਕਿਸੇ ਨੇ ਕੋਈ ਅਫਸਰ ਅੱਜ ਤੇ ਨਿਕਲਿਆ ਨਹੀਂ ਹੈ ਵੀ ਆ ਕੇ ਜਾਂ ਪਤਾ ਕਰੀਏ, ਕਿਸੇ ਨੂੰ ਬੁਲਾ ਕੇ ਅ, ਪੁੱਛੀਏ। ਸਭ ਦਰਖਾਸਤਾਂ ਪੈਂਡਿੰਗ ਰੱਖੀ ਜਾਂਦੇ ਨੇ। ਜੇ ਟਾਈਮਲੀ ਕਾਰਵਾਈ ਹੁੰਦੀ ਤੇ ਇਹ ਘਟਨਾ ਅੰਜਾਮ ਅੱਜ ਨਾ ਹੁੰਦਾ, ਜਿਹੜਾ ਕਿ ਅੱਜ ਬਹੁਤ ਵੱਡਾ ਕਾਂਡ ਹੋ ਸਕਦਾ ਹੈ। ਇਹ 'ਚ ਮਾਰਨ ਮਰਾਨ ਤੱਕ ਵੀ ਕੰਮ ਗਿਆ ਸੀ ਅੱਜ।
ਜਿਹੜੇ ਬੰਦੇ ਤੁਸੀਂ ਦੱਸ ਰਹੇ ਹੋ ਉਦੋਂ ਇੱਕ ਸੌ ਤੀਹ ਨੰਬਰ ਐਫ ਆਈ ਆਰ 'ਚ ਨਾਮਜ਼ਦ ਸੀਗੇ, ਉਹਨਾਂ ਵਿੱਚੋਂ ਕਿੰਨੇ ਬੰਦੇ ਜ਼ਮਾਨਤਾਂ ਹੋ ਗਈਆਂ ਤੇ ਕਿਹੜੇ ਕਿੰਨੇ ਬੰਦੇ ਜ਼ਮਾਨਤ ਤੋਂ ਬਗੈਰ ਨੇ?
ਬਿਲਕੁਲ ਇਹਨਾਂ ਚਾਰ ਬੰਦਿਆਂ ਜ਼ਮਾਨਤਾਂ, ਜਿਨ੍ਹਾਂ ਵਿੱਚ ਮੁੱਖ ਹੈਗਾ ਜੀ ਮਨਜੀਤ ਬਹਾਦਰ ਸਿੰਘ ਬਾਵਾ, ਗੁਰਪਾਲ ਇੰਡੀਅਨ ਦਾ ਬਾਪ, ਉਹਦੀ ਮਦਰ ਤੇ ਇਹਦਾ ਭਰਾ ਗਿੰਨੀ ਬਾਵਾ ਉਰਫ ਕਮਲ ਜੀ ਵੀਰ ਸਿੰਘ ਬਾਵਾ, ਇਸ ਦੇ ਨਾਲ ਇੱਕ ਮਨਮੋਹਨ ਸਿੰਘ ਵਾਲੀਆ ਸ਼ੇਖੂਪੁਰ। ਇਹਨਾਂ ਚਾਰਾਂ ਦੀ ਜ਼ਮਾਨਤਾਂ ਹੋਈਆਂ। ਇਸ ਦੋ ਬੰਦਿਆਂ ਦੀ ਜ਼ਮਾਨਤਾਂ ਅੱਜ ਤੱਕ ਨਹੀਂ ਹੋਈਆਂ, ਸੁਰਜੀਤ ਵਿੱਕੀ ਔਰ ਇੱਕ ਹੈਗਾ ਪ- ਪਰਮਿੰਦਰ ਸਿੰਘ ਅ, ਅ, ਪਰਮਜੀਤ ਸਿੰਘ ਲ- ਤੇਜ ਲੈਬ ਦਾ ਮਾਲਕ, ਜਿਹੜੇ ਅੱਜ ਤੱਕ ਵੀ ਛੇ ਦਸ ਛੇ ਦਾ ਪਰਚਾ ਹੋਇਆ ਹੋਇਆ ਅੱਜ ਤੱਕ ਉਹਦਾ ਬਗੈਰ ਜ਼ਮਾਨਤ ਤੋਂ ਘੁੰਮ ਰਹੇ, ਜਿਨ੍ਹਾਂ ਨੇ ਕਦੀ ਜ਼ਮਾਨਤ ਲਾਈ ਵੀ ਨਹੀਂ।
ਅੱਜ ਵੀ ਨਾਲ ਉਹਨਾਂ ਦੇ।
ਅੱਜ ਵੀ ਉਹ ਜਦੋਂ ਉਹ ਜ਼ਖਮੀ ਨੂੰ ਕਿਤੇ ਜਲੰਧਰ ਰੈਫਰ ਕੀਤਾ ਤਾਂ ਉਹ ਨਾਲ ਹੀ ਉਹਦੇ ਗੱਡੀ 'ਚ ਬੈਠ ਬੈਠ ਗਏ। ਜਦ ਪੁਲਿਸ ਪ੍ਰਸ਼ਾਸਨ ਨੂੰ ਵੀ ਦੱਸਿਆ ਗਿਆ ਕਿ ਇਹ ਬੰਦੇ ਨਾਲ ਕਿਉਂ ਜਾ ਰਹੇ ਨੇ ਜਿਹੜੇ ਕਿ ਮੁੱਖ ਦੋਸ਼ੀ ਨੇ ਆਲਰੇਡੀ। ਇਹ ਸਾਰੀ ਮਿਲੀ ਭਗਤ ਇੱਕੋ ਟੀਮ ਹੈ ਜਿਹੜੀ ਕਿ ਕੋਈ ਕਾਰਵਾਈ ਨਹੀਂ ਹੁੰਦੀ। ਸਭ ਤੋਂ ਵੱਡਾ ਇਹ ਇਹ 'ਚ ਰੋੜਾ ਜਿਹੜਾ ਉਹ ਗੁਰਪਾਲ ਇੰਡੀਅਨ ਹੈ, ਜਿਹੜਾ ਕਿ ਆਮ ਆਦਮੀ ਪਾਰਟੀ ਦਾ ਲੀਡਰ ਹੈ, ਤੇ ਨਾਲ ਹੀ ਇਹ ਚੇਅਰਮੈਨ ਨੂੰ ਲਾਤਾ ਇੰਪਰੂਵ ਦਾ, ਜਿਹੜਾ ਕਿ ਬੇਈਮਾਨ ਹੈ, ਜਿੱਥੇ ਆਲਰੇਡੀ ਪਰਚਾ ਪਹਿਲੇ ਦਰਜ ਹੋਇਆ, ਸੱਤ ਸਾਲ ਬਾਅਦ ਇਹ ਬਰੀ ਹੋਇਆ ਕਿਸੇ ਕ- ਕਾਰਨਾਂ ਕਰਕੇ, ਮਗਰ ਦੋਸ਼ੀ ਹੈਗਾ ਸੀਗਾ ਉਸ ਵੇਲੇ।
ਠੀਕ ਠੀਕ, ਮੈਂ ਤੁਹਾਨੂੰ ਪੁੱਛ।